ਦੇਸ਼ ਦੀ ਵੰਡ ਹੋਵੇ ਜਾਂ ਫਿਰ ਦੋਨਾਂ ਮੁਲਕਾਂ ਦੇ ਵਿੱਚ ਜਦੋਂ ਵੀ ਤਣਾਅ ਵੱਧਦਾ, ਜਦੋਂ ਵੀ ਜੰਗ ਹੁੰਦੀ ਜਾਂ ਜੰਗ ਵਰਗੇ ਮਾਹੌਲ ਬਣ ਜਾਂਦਾ, ਉਦੋਂ ਅਜਿਹੀਆਂ ਕਹਾਣੀਆਂ ਵੀ ਬਾਹਰ ਨਿਕਲ ਕੇ ਜੱਗ ਜ਼ਾਹਿਰ ਹੋ ਜਾਂਦੀਆਂ ਨੇ। ਭਾਰਤ ਤੇ ਪਾਕਿਸਤਾਨ ਜਿਹਦੀ ਕਦੇ ਵੀ ਨਹੀਂ ਬਣੀ, ਦੋਨਾਂ ਮੁਲਕਾਂ ਨੇ ਆਪਸ ਦੇ ਵਿੱਚ ਬੜੀਆਂ ਲੜਾਈਆਂ ਲੜੀਆਂ ਨੇ, ਭਾਰਤ ਨੇ ਲੜਾਈਆਂ ਜਿੱਤੀਆਂ ਨੇ, ਪਰ ਜਾਨੀ ਤੇ ਮਾਲੀ ਨੁਕਸਾਨ ਵੀ ਹੁੰਦਾ। ਪਰ ਵੰਡ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਦੁੱਖੜੇ ਨੇ, ਉਹਨਾਂ ਦੁੱਖੜਿਆਂ ਦੇ ਵਿੱਚ ਕਈ ਉੱਧਰ ਰਹਿ ਗਏ ਤੇ ਕਈ ਇੱਧਰ ਰਹਿ ਗਏ, ਕਈਆਂ ਦਾ ਬੜਾ ਨੁਕਸਾਨ ਹੋਇਆ। ਤੇ ਅਜਿਹੀ ਅੱਜ ਕਹਾਣੀ ਤੁਹਾਡੇ ਨਾਲ ਸਾਹਮਣੇ ਸਾਂਝੀ ਕਰ ਰਹੇ ਕਿ ਇੱਕ ਪਾਕਿਸਤਾਨ ਪੰਜਾਬ ਦੇ, ਜਿਹਨੂੰ ਲਹਿੰਦਾ ਪੰਜਾਬ ਆਖਿਆ ਜਾਂਦਾ, ਲਹਿੰਦੇ ਪੰਜਾਬ ਦੇ ਇੱਕ ਸਾਬਕਾ ਮੁੱਖ ਮੰਤਰੀ ਦੀ ਹਵੇਲੀ Fazilka ਦੇ ਵਿੱਚ ਅੱਜ ਵੀ ਹੈ। ਉਸ ਹਵੇਲੀ ਦੀ ਮਾਲਕਨ ਤਾਰੋ ਬਾਈ ਆ। ਇਹ ਸਾਬਕਾ ਮੁੱਖ ਮੰਤਰੀ ਜੋ ਲਹਿੰਦੇ ਪੰਜਾਬ ਦੇ ਨੇ, ਉਹਨਾਂ ਕੋਲੋਂ ਉਸ ਸਮੇਂ ਰੌਲਿਆਂ ਵੇਲੇ 18,500 ਦੇ ਵਿੱਚ ਜਿਹੜੀ ਆ ਉਹ ਖਰੀਦੀ ਸੀ ਤੇ 18,500 ਚ ਖਰੀਦੀ ਗਈ ਪਾਕਿਸਤਾਨ ਦੇ ਪੰਜਾਬ, ਜਿਹਨੂੰ ਲਹਿੰਦਾ ਪੰਜਾਬ, ਲਹਿੰਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ mian manzoor ahmad wattoo ਦੀ ਇਹ ਪੁਰਾਣੀ ਹਵੇਲੀ ਹੈ, ਜਿੱਥੇ ਅੱਜ ਕੱਲ੍ਹ ਤਾਰੋ ਬਾਈ ਰਹਿੰਦੀ ਹੈ। ਪੂਰੀ ਖਬਰ ਹੈ ਕਿ ਭਾਰਤ ਪਾਕਿਸਤਾਨ ਸਰਹੱਦ ਨੇੜੇ ਲਹਿੰਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ mian manzoor ahmad wattoo ਦੀ ਪੁਰਾਣੀ ਹਵੇਲੀ ਅਜੇ ਵੀ Fazilka ਦੇ ਪਿੰਡ ਮੌਜ਼ਮ ਵਿਖੇ ਮੌਜੂਦ ਹੈ। ਇਸ ਵੇਲੇ 95 ਸਾਲਾ ਤਾਰੋ ਬਾਈ ਇਸ ਹਵੇਲੀ ਵਿੱਚ ਰਹਿ ਰਹੀ ਹੈ। ਸਥਾਨਕ ਨਿਵਾਸੀ ਜਗੀਰ ਸਿੰਘ ਅਨੁਸਾਰ ਭਾਰਤ ਪਾਕਿਸਤਾਨ ਵੰਡ ਸਮੇਂ ਮੀਆਂ ਵੱਟੂ ਦਾ ਪਰਿਵਾਰ ਹਵੇਲੀ ਨੂੰ ਛੱਡ ਕੇ ਪਾਕਿਸਤਾਨ ਚਲਾ ਗਿਆ ਸੀ। ਤਾਰੋ ਬਾਈ ਦੇ ਪੁੱਤਰ ਮਹਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੇਸਾ ਸਿੰਘ ਨੇ ਇਹ ਹਵੇਲੀ 18,500 ਰੁਪਏ ਵਿੱਚ ਖਰੀਦੀ ਸੀ। ਇਹ ਲਗਭਗ 18.5 ਮਰਲੇ ਜ਼ਮੀਨ ਵਿੱਚ ਬਣੀ ਹੋਈ ਹੈ। ਉਹਨਾਂ ਦੱਸਿਆ ਕਿ ਕੁਝ ਸਾਲ ਪਹਿਲਾਂ ਅਕਾਲੀ ਬੀਜੇਪੀ ਸਰਕਾਰ ਵੇਲੇ ਪਾਕਿਸਤਾਨ ਦੇ ਸਾਬਕਾ ਮੁੱਖ ਮੰਤਰੀ mian manzoor ahmad wattoo ਆਪਣੇ ਪਰਿਵਾਰ ਨਾਲ ਇੱਥੇ ਹਵੇਲੀ ਵੇਖਣ ਆਏ ਸੀ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ, ਮਤਲਬ ਚੜ੍ਹਦੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਦੇ ਨਾਲ ਉਹਨਾਂ ਦੀ ਹਵੇਲੀ ਵੇਖਣ ਗਏ ਸਨ। ਵੱਟੂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਆਪਣੇ ਪੁਰਾਣੇ ਘਰ ਦੀਆਂ ਯਾਦਾਂ ਨੂੰ ਉਸ ਸਮੇਂ ਤਾਜ਼ਾ ਕੀਤਾ ਸੀ। ਇਸ ਮੌਕੇ ਅੱਜ ਪਿੰਡ ਦੇ ਵਾਸੀ ਜਗੀਰ ਸਿੰਘ ਨੇ ਦੱਸਿਆ ਕਿ ਉਸ ਸਮੇਂ ਉਹਨਾਂ ਦੇ ਪਿੰਡ ਆਏ ਉਪਰੋਕਤ ਆਗੂਆਂ ਨੂੰ ਤਾਰੋ ਬਾਈ ਦੀ ਵਿੱਤੀ ਮਦਦ ਲਈ ਅਪੀਲ ਕੀਤੀ ਗਈ ਸੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਇਸ ਵੇਲੇ ਹਵੇਲੀ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ। ਮੁੱਖ ਕਮਰੇ ਦੀ ਛੱਤ ਵੀ ਢਹਿ ਗਈ ਹੈ, ਹਾਲਾਂਕਿ ਕੰਧਾਂ ਹਲੇ ਵੀ ਖੜੀਆਂ ਨੇ।
12 ਸਤੰਬਰ 2010 ਨੂੰ ਪਰਿਵਾਰਕ ਮੈਂਬਰਾਂ ਸਣੇ ਪਿੰਡ ਮੌਜਮ ਪੁੱਜੇ ਲਹਿੰਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੱਟੂ ਨੇ ਉਸ ਸਮੇਂ ਕਿਹਾ ਸੀ ਕਿ ਇੱਕ ਵਿਅਕਤੀ ਆਪਣੀ ਮਾਤ ਭੂਮੀ ਨੂੰ ਕਦੇ ਵੀ ਨਹੀਂ ਭੁੱਲ ਸਕਦਾ, ਭਾਵੇਂ ਉਹ ਦੁਨੀਆ ਵਿੱਚ ਕਿਤੇ ਵੀ ਜਾ ਕੇ ਬਾਅਦ 'ਚ ਜ਼ਿੰਦਗੀ ਬਸਰ ਕਰੇ। ਅੱਜ ਵੀ ਉਸ ਨੂੰ ਆਪਣੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਯਾਦ ਹੈ, ਜਿੱਥੇ ਉਹ ਵੱਡਾ ਹੋਇਆ ਸੀ ਅਤੇ ਜਿੱਥੇ ਉਸਨੇ ਆਪਣੇ ਬਚਪਨ ਵਿੱਚ ਖੇਡਿਆ ਸੀ। ਜਦੋਂ ਉਹ ਲਗਭਗ 6 ਸਾਲ ਦਾ ਸੀ ਤੇ ਭਾਰਤ ਦੀ ਵੰਡ ਹੋ ਗਈ ਸੀ ਅਤੇ ਉਹ ਪਿੰਡ ਛੱਡ ਕੇ ਪਰਿਵਾਰ ਦੇ ਨਾਲ ਪਾਕਿਸਤਾਨ ਚਲੇ ਗਏ ਸੀ। ਉਹਨਾਂ ਦੇ ਭਰਾ ਨਸੀਬ ਅਹਿਮਦ ਵੀ ਕਹਿੰਦੇ ਸੀ ਕਿ ਵੰਡ ਸਮੇਂ ਦੋਵੇਂ ਭਰਾ ਛੋਟੇ ਸਨ, ਪਰ ਉਹਨਾਂ ਨੂੰ ਯਾਦ ਹੈ ਕਿ ਪਿੰਡ ਛੱਡਣ ਵੇਲੇ ਉਹਨਾਂ ਦੇ ਪਿਤਾ ਜਹਾਂਗੀਰ ਖਾਨ ਵੱਟੂ ਅਤੇ ਪੂਰਾ ਪਰਿਵਾਰ ਬਹੁਤ ਦੁਖੀ ਸੀ ਤੇ ਦੁਖੀ ਮਨ ਦੇ ਨਾਲ ਹੀ ਉਹ ਆਪਣਾ ਪੰਜਾਬ ਛੱਡ ਕੇ ਬਾਅਦ ਚ ਲਹਿੰਦੇ ਪੰਜਾਬ, ਮਤਲਬ ਪਾਕਿਸਤਾਨ ਚੱਲਣ ਵਾਸਤੇ ਮਜਬੂਰ ਹੋ ਗਏ ਸੀ। ਉਹਨਾਂ ਕੋਲ ਉੱਥੇ ਸੈਂਕੜੇ ਵਿੱਘੇ ਜ਼ਮੀਨ ਸੀ। ਇਸ ਤੋਂ ਪਹਿਲਾਂ ਉਹ ਸੰਨ 1990 ਵਿੱਚ ਆਪਣੇ ਭਰਾ ਨਾਲ Fazilka ਆਏ ਸਨ ਤੇ ਆਪਣੇ ਜੱਦੀ ਪਿੰਡ ਮੌਜਮ ਦੀ ਮਿੱਟੀ ਨੂੰ ਵੀ ਚੁੰਮਿਆ ਸੀ। ਉਹਨਾਂ ਇਹ ਵੀ ਦੱਸਿਆ ਸੀ ਉਸ ਸਮੇਂ, ਕਿਉਂਕਿ ਜਦੋਂ ਉਹ ਸਾਰਾ ਪਰਿਵਾਰ ਆਏ ਸੀ, ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਸੀ ਉਸ ਸਮੇਂ, ਉਹਨਾਂ ਇਹ ਵੀ ਦੱਸਿਆ ਸੀ ਕਿ ਇੱਕ ਵਾਰ ਉਹ ਸ਼ਿਕਾਰ ਕਰਦੇ ਹੋਏ ਸਰਹੱਦ ਦੇ ਨੇੜੇ ਵੀ ਆ ਗਏ ਸੀ। ਇਸ ਦੌਰਾਨ ਜਦੋਂ ਤਿੱਤਰ ਸਰਹੱਦ ਦੇ ਇਸ ਪਾਸੇ ਉੱਡ ਗਏ ਤਾਂ ਉਸ ਨੂੰ ਆਪਣੇ ਪਿੰਡ ਮੌਜਮ ਦੀ ਬਹੁਤ ਯਾਦ ਆਈ ਸੀ। ਸਰਹੱਦ ਕੋਲ ਬੈਠਾ ਉਹ ਸੋਚਣ ਲੱਗਾ ਸੀ ਕਿ ਕਾਸ਼ ਮੇਰੇ ਵੀ ਖੰਭ ਹੁੰਦੇ ਤੇ ਮੈਂ ਆਪਣੇ ਪਿੰਡ ਮੌਜਮ ਪਹੁੰਚ ਜਾਂਦਾ, ਆਪਣੀ ਮਾਤ ਭੂਮੀ ਨੂੰ ਸਲਾਮ ਕਰਦਾ, ਪਰ ਫਿਰ ਉਸ ਦੀ ਇੱਛਾ ਪੂਰੀ ਨਹੀਂ ਹੋਈ। ਪਰ ਜਦੋਂ ਮੌਜਮ ਆਇਆ ਤਾਂ ਉਸ ਦੀ ਇੱਛਾ ਵੀ ਬਾਅਦ ਚ ਪੂਰੀ ਹੋ ਗਈ। ਪਿੰਡ ਮੌਜਮ ਦਾ ਨਾਂ ਉਹਨਾਂ ਦੇ ਪੜਦਾਦਾ ਮੌਜਮ ਖਾਨ ਵੱਟੂ ਦੇ ਨਾਂ ਉੱਤੇ ਰੱਖਿਆ ਗਿਆ ਸੀ। ਪਿੰਡ ਲਾਧੂਕਾ ਵੱਟੂ ਅਤੇ Fazilka ਨੂੰ ਵਸਾਉਣ ਵਾਲੇ ਵੱਟੂ ਉਹਨਾਂ ਦੇ ਗਵਾਂਢ ਵਿੱਚ ਰਹਿੰਦੇ ਹਨ। ਜਦੋਂ ਮੌਜਮ ਅੱਪੜੇ ਤਾਂ ਉਹਨਾਂ ਦੀ ਪਤਨੀ ਪ੍ਰਵੀਨ ਵੱਟੂ, ਪੁੱਤਰ ਸ਼ਹਿਜ਼ਾਦ ਅਲੀ ਵੱਟੂ ਅਤੇ ਪੁੱਤਰ ਖੁਰਮ ਜਹਾਂਗੀਰ ਵੱਟੂ ਅਤੇ ਧੀ ਅਤੇ ਜਵਾਈ ਦੇ ਨਾਲ ਉਹ ਪਿੰਡ ਆਪਣਾ ਘਰ ਵੇਖਣ ਆਏ ਸੀ। Fazilka ਤੋਂ ਪੰਜਾਬੀ ਜਾਗਰਣ ਦੇ ਪੱਤਰਕਾਰ ਰਤੇਸ਼ ਕੁੱਕੜ ਹੋਣਾਂ ਦੀ ਖਬਰ ਹੈ ਜਿਹੜੀ ਛਪੀ ਹੈ ਤੇ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਪਾਕਿਸਤਾਨ ਪੰਜਾਬ, ਮਤਲਬ ਲਹਿੰਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ mian manzoor ahmad wattoo ਦੀ ਪੁਰਾਣੀ ਹਵੇਲੀ ਅੱਜ ਵੀ Fazilka ਦੇ ਪਿੰਡ ਮੌਜਮ ਵਿਖੇ ਹੈ, ਜਿੱਥੇ ਹੁਣ 95 ਸਾਲ ਦੀ ਤਾਰੋ ਬਾਈ ਰਹਿੰਦੀ ਹੈ। ਇਹ 18,500 ਦੇ ਵਿੱਚ ਖਰੀਦੀ ਗਈ ਸੀ ਪਾਕਿਸਤਾਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੀ ਹਵੇਲੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।